ਭਾਰਤ ਵਿੱਚ ਬਹੁਤ ਸਾਰੀਆਂ ਰਹੱਸਮਈ ਥਾਵਾਂ ਹਨ। ਇਹਨਾਂ ਥਾਵਾਂ 'ਤੇ ਅਜੀਬੋ-ਗਰੀਬ ਘਟਨਾਵਾਂ ਵੀ ਵਾਪਰਦੀਆਂ ਹਨ, ਜਿਸ ਨੂੰ ਵੇਖ ਕੇ ਅਸੀਂ ਹੈਰਾਨ ਰਹਿ ਜਾਂਦੇ ਹਾਂ ਕਿ ਇਹ ਕਿਵੇਂ ਸੰਭਵ ਹੋ ਸਕਦਾ ਹੈ। ਅੱਜ ਅਸੀਂ ਤੁਹਾਨੂੰ ਭਾਰਤ ਦੀ ਹੀ ਇੱਕ ਅਜਿਹੀ ਰਹੱਸਮਈ ਜਗ੍ਹਾ ਬਾਰੇ ਦੱਸਣ ਜਾ ਰਹੇ ਹਾਂ, ਜਿਸ ਬਾਰੇ ਸ਼ਾਇਦ ਹੀ ਕਦੀ ਤੁਸੀਂ ਸੁਣਿਆ ਹੋਵੇਗਾ। ਇਸ ਅਨੋਖੇ ਥਾਂ 'ਤੇ ਪੈਟਰੋਲ ਅਤੇ ਡੀਜ਼ਲ ਤੋਂ ਬਿਨਾਂ ਗੱਡੀਆਂ ਚੱਲਣ ਲੱਗਦੀਆਂ ਹਨ। ਦਰਅਸਲ ਅਸੀਂ ਗੱਲ ਕਰ ਰਹੇ ਹਾਂ ਆਪਣੇ ਹੀ ਦੇਸ਼ ਦੇ ਪਹਾੜੀ ਇਲਾਕੇ ਦੀ, ਜਿੱਥੇ ਬਿਨਾਂ ਪੈਟਰੋਲ ਅਤੇ ਡੀਜ਼ਲ ਦੇ ਕਾਰਾਂ ਚੱਲਦੀਆਂ ਹਨ। ਇਹ ਸਥਾਨ ਲੱਦਾਖ ਦੇ ਲੇਹ ਖੇਤਰ ਦੇ ਵਿੱਚ ਹੈ। ਇਹ ਸਥਾਨ ਬਹੁਤ ਹੀ ਰਹੱਸਮਈ ਮੰਨਿਆ ਜਾਂਦਾ ਹੈ। ਇੱਥੇ ਵਾਹਨ ਆਪਣੇ ਆਪ ਚੱਲਦੇ ਹਨ। ਜੇਕਰ ਕੋਈ ਆਪਣੀ ਕਾਰ ਇੱਕ ਥਾਂ 'ਤੇ ਖੜ੍ਹੀ ਕਰਦਾ ਹੈ ਤਾਂ ਉਸ ਨੂੰ ਆਪਣੀ ਕਾਰ ਉੱਥੇ ਨਹੀਂ ਮਿਲੇਗੀ। ਇਸ ਪਿੱਛੇ ਕਈ ਵਿਚਾਰ ਹਨ। ਵਿਗਿਆਨੀਆਂ ਮੁਤਾਬਕ ਇਸ ਪਹਾੜੀ ਵਿੱਚ ਚੁੰਬਕੀ ਸ਼ਕਤੀ ਹੈ, ਜੋ ਕਰੀਬ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਵਾਹਨਾਂ ਨੂੰ ਆਪਣੇ ਵੱਲ ਖਿੱਚਦੀ ਹੈ। ਕਿਹਾ ਜਾਂਦਾ ਹੈ ਕਿ ਇਸ ਪਹਾੜੀ 'ਤੇ ਚੁੰਬਕੀ ਪ੍ਰਭਾਵ ਇੰਨਾ ਤੀਬਰ ਹੈ ਕਿ ਇਸ ਤੋਂ ਉੱਡਣ ਵਾਲੇ ਜਹਾਜ਼ ਵੀ ਇਸ ਤੋਂ ਨਹੀਂ ਬਚ ਸਕਦੇ। ਰਿਪੋਰਟ ਮੁਤਾਬਕ ਕਈ ਪਾਇਲਟਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਇੱਥੋਂ ਉਡਾਨ ਭਰਦੇ ਸਮੇਂ ਕਈ ਵਾਰ ਜਹਾਜ਼ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਹਨ। ਇਸ ਲਈ ਚੁੰਬਕੀ ਬਲ ਤੋਂ ਬਚਣ ਲਈ ਉਹ ਅਕਸਰ ਆਪਣੇ ਜਹਾਜ਼ ਦੀ ਰਫ਼ਤਾਰ ਵਧਾਉਣੀ ਪੈਂਦੀ ਹੈ। ਇਸ ਪਹਾੜੀ ਖੇਤਰ ਨੂੰ ਮੈਗਨੈਟਿਕ ਹਿੱਲ ਜਾਂ ਗ੍ਰੈਵਿਟੀ ਹਿੱਲ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਸ ਪਹਾੜੀ ਤੇ ਗੁਰੂਤਾ ਦਾ ਨਿਯਮ ਫੇਲ ਹੋ ਜਾਂਦਾ ਹੈ। ਗੁਰੂਤਾ ਦੇ ਨਿਯਮ ਅਨੁਸਾਰ ਜੇਕਰ ਅਸੀਂ ਕਿਸੇ ਵਸਤੂ ਨੂੰ ਢਲਾਨ ਤੇ ਸੁੱਟਦੇ ਹਾਂ ਤਾਂ ਉਹ ਹੇਠਾਂ ਡਿੱਗ ਜਾਵੇਗੀ, ਪਰ ਚੁੰਬਕੀ ਪਹਾੜੀ ਤੇ ਇਸ ਦੇ ਉਲਟ ਹੁੰਦਾ ਹੈ।